ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕਾਂਡ 13। ਡਰਾਈਵਿੰਗ ਦਾ ਲਿਖਤੀ ਤੇ ਵਿਹਾਰਕ ਟੈਸਟ ਵਾਲਾ ਦਿਨ ਆ ਗਿਆ ਤੇ ਮਿਹਰਬਾਨ ਸਿੰਘ ਨੂੰ ਲੈ ਕੇ ਜਸਪ੍ਰੀਤ DMV ਚਲੀ ਗਈ। ਉਸਨੇ ਡਰਾਈਵਿੰਗ ਦੇ ਲਿਖਤੀ ਤੇ ਵਿਹਾਰਕ ਦੋਨੋਂ ਟੈਸਟ ਪਾਸ ਕਰ ਲਏ। ਜਦੋਂ ਉਹ ਵਿਹਾਰਕ ਦਾ ਟੈਸਟ ਪਾਸ ਕਰਕੇ ਆਈ ਤਦ ਮਿਹਰਬਾਨ ਸਿੰਘ ਆਪਣੀ ਕਾਰ ਕੋਲ ਖੜ੍ਹਾ ਉਸ ਦੀ ਉਡੀਕ ਕਰ ਰਿਹਾ ਸੀ। ਪਾਸ ਹੋ ਜਾਣ ਕਾਰਨ ਉਹ ਬਹੁਤ ਭਾਵੁਕ ਹੋ ਗਈ ਸੀ। ਉਹ ਨੱਸ ਕੇ ਮਿਹਰਬਾਨ ਸਿੰਘ ਨੂੰ ਇੰਜ ਮਿਲੀ ਜਿਵੇਂ ਉਹ ਆਪਣੇ ਪਾਪਾ ਨੂੰ ਮਿਲਦੀ ਹੁੰਦੀ ਸੀ ਤੇ ਬੋਲੀ, ਡੈਡੀ ਜੀ, ਮੈਂ ਪਾਸ ਹੋ ਗਈ, ਉਹ ਵੀ 99% ਨੰਬਰ ਲੈ ਕੇ। ਮਿਹਰਬਾਨ ਸਿੰਘ ਨੇ ਉਹਨੂੰ ਬਹੁਤ ਘੁੱਟਵੀਂ ਜੱਫੀ ਪਾਈ ਰੱਖੀ ਤੇ ਬੋਲਿਆ, ਵਧਾਈਆਂ, ਚਲੋ ਹੁਣ ਬਣ ਗਈ ਗੱਲ। ਚੱਲ ਇਸੇ ਖੁਸ਼ੀ ਵਿੱਚ ਤੈਨੂੰ ਅੱਜ ਮੈਂ ਗੱਡੀ ਵੀ ਲੈ ਦੇਵਾਂ। ਸੱਚੀ ਡੈਡੀ ਜੀ? ਇਸ ਵਾਰ ਜਸਪ੍ਰੀਤ ਨੇ ਉਸ ਤੋਂ ਆਪਣੇ ਆਪ ਨੂੰ ਜ਼ੋਰ ਨਾਲ ਪਾਸੇ ਕਰਦਿਆਂ ਕਿਹਾ, ਹੁਣ ਮੇਰੇ ਦੋ ਪਿਓ ਹਨ, ਮੈਂ ਤਾਂ ਇਹੋ ਸਮਝਾਂਗੀ ਅੱਜ ਤੋਂ। ਚੱਲ ਬੈਠ ਕਾਰ ਵਿੱਚ। ਮਿਹਰਬਾਨ ਸਿੰਘ ਨੇ ਉਸ ਦੇ ਇਸ ਬਿਆਨ ਨੂੰ ਨਜ਼ਰ ਅੰਦਾਜ਼ ਕਰਦਿਆਂ ਆਖਿਆ। ਮਿਹਰਬਾਨ ਸਿੰਘ ਉਸ ਨੂੰ ਹੋਂਡਾ ਡੀਲਰ ਤੇ ਲੈ ਗਿਆ, ਜਿੱਥੇ ਉਸਨੇ ਇੱਕ ਨਵੀਂ ਹੋਂਡਾ ਵਾਲਿਆਂ ਦੀ ਨਿੱਕੀ ਕਾਰ ਹੋਂਡਾ ਸਿਵਿਕ ਜਸਪ੍ਰੀਤ ਨੂੰ ਵਿਖਾਈ, ਜੋ ਦੇਖਣ ਨੂੰ ਉਸਦੇ ਘਰ ਖੜ੍ਹਦੀਆਂ ਸਭਨਾਂ ਕਾਰਾਂ ਤੋਂ ਬਹੁਤ ਹੀ ਛੋਟੀ ਸੀ, ਪਰ ਜਸਪ੍ਰੀਤ ਨੂੰ ਉਹ ਬਹੁਤ ਚੰਗੀ ਲੱਗੀ ਤੇ ਉਸਨੇ ਹਰੇ ਰੰਗ ਦੀ ਕਾਰ ਪਸੰਦ ਕਰ ਲਈ। ਮਿਹਰਬਾਨ ਸਿੰਘ ਨੇ ਉਸ ਕਾਰ ਦਾ ਸੌਦਾ ਡੀਲਰ ਨਾਲ ਕੀਤਾ ਤੇ ਪੇਪਰਾਂ ਉੱਤੇ ਦਸਤਖਤ ਕਰ ਦਿੱਤੇ। ਫਿਰ ਜਦੋਂ ਉਹਨੂੰ ਡੀਲਰ ਨੇ ਉਹਦੇ ਹੱਥ ਵਿੱਚ ਕਾਰ ਦੀਆਂ ਚਾਬੀਆਂ ਦਿੱਤੀਆਂ, ਉਹ ਮੁਸਕਰਾ ਕੇ ਜਸਪ੍ਰੀਤ ਵੱਲ ਮੁੜਿਆ ਤੇ ਉਹਨੇ ਉਹ ਚਾਬੀਆਂ ਉਸੇ ਵੇਲੇ ਜਸਪ੍ਰੀਤ ਨੂੰ ਫੜਾ ਕੇ ਆਖਿਆ, ਇਹ ਹੈ ਤੇਰੀ ਕਾਰ। ਜਦੋਂ ਮੈਂ ਇੱਥੇ ਅਮਰੀਕਾ ਵਿੱਚ ਆਇਆ ਸੀ ਤਦ ਮੈਂ ਵੀ ਸਭ ਤੋਂ ਪਹਿਲਾਂ ਇਹੋ ਜਿਹੀ ਕਾਰ ਖਰੀਦੀ ਸੀ। ਕਰ ਆਨੰਦ ਤੂੰ, ਆਰਾਮ ਨਾਲ ਘਰੋਂ ਸਕੂਲੇ ਜਾ ਤੇ ਘਰ ਵਾਪਸ ਆ। ਚੰਗਾ, ਤੂੰ ਹੁਣ ਮੇਰੇ ਪਿੱਛੇ ਕਾਰ ਲਾ ਕੇ ਘਰ ਨੂੰ ਆ ਜਾ। ਜਸਪ੍ਰੀਤ ਨੇ ਖੁਸ਼ੀ ਵਿੱਚ ਚਾਬੀਆਂ ਮਿਹਰਬਾਨ ਸਿੰਘ ਤੋਂ ਫੜੀਆਂ ਤੇ ਉਸ ਦਾ ਸ਼ੁਕਰੀਆ ਕੀਤਾ। ਫਿਰ ਬੜੇ ਆਰਾਮ ਨਾਲ ਉਹ ਮਿਹਰਬਾਨ ਦੀ ਕਾਰ ਦੇ ਪਿੱਛੇ ਕਾਰ ਲਾ ਕੇ ਘਰ ਪੁੱਜ ਗਈ। ਅਜੇ ਬੱਚਿਆਂ ਦੇ ਆਉਣ ਵਿੱਚ ਕਾਫੀ ਵਕਤ ਪਿਆ ਸੀ। ਸੋਫੇ ਤੇ ਬੈਠਦਿਆਂ ਮਿਹਰਬਾਨ ਸਿੰਘ ਨੇ ਜਸਪ੍ਰੀਤ ਨੂੰ ਪੁੱਛਿਆ, ਕਿਵੇਂ ਹੈ ਜਸਪ੍ਰੀਤ, ਤੂੰ ਖੁਸ਼ ਹੈ ਤੂੰ ਅੱਜ? ਹਾਂਜੀ ਡੈਡੀ ਜੀ, ਮੈਂ ਬਹੁਤ ਖੁਸ਼ ਹਾਂ। ਤੁਸੀਂ ਤਾਂ ਮੇਰੇ ਨਾਲ ਅੱਜ ਮੇਰੇ ਪਾਪਾ ਵਾਂਗ ਖੜ੍ਹੇ ਹੋ। ਮੈਂ ਤਾਂ ਹਮੇਸ਼ਾ ਤੇਰੇ ਨਾਲ ਹੀ ਖੜ੍ਹਦਾ ਆਇਆ, ਪਰ ਤੈਨੂੰ ਲੱਗਿਆ ਹੀ ਨਹੀਂ ਕਦੇ, ਤੂੰ ਵੇਖਦੀ ਨਹੀਂ ਕਦੇ। ਮਿਹਰਬਾਨ ਨੇ ਉਲਾਂਭਾ ਦਿੱਤਾ। ਨਹੀਂ ਡੈਡੀ ਜੀ, ਮੈਂ ਸਭ ਸਮਝਦੀ ਹਾਂ ਕਿ ਲੜਾਈ ਤੋਂ ਡਰਦੇ ਤੁਸੀਂ ਖੁੱਲ੍ਹ ਕੇ ਮੇਰੇ ਨਾਲ ਨਹੀਂ ਖੜ੍ਹ ਪਾਉਂਦੇ, ਪਰ ਦਿਲੋਂ ਤੁਸੀਂ ਮੇਰੇ ਨਾਲ ਖੜ੍ਹਦੇ ਹੋ। ਜਸਪ੍ਰੀਤ ਨੇ ਸਹਿਜ ਸੁਭਾਅ ਵਿੱਚ ਆਖਿਆ, ਆਹੋ, ਗੱਲ ਤਾਂ ਦਿਲ ਦੀ ਹੁੰਦੀ ਹੈ। ਮੈਨੂੰ ਤੇਰੇ ਨਾਲ ਪੂਰਾ ਪਿਆਰ ਹੈ। ਮੇਰੀ ਇਹੋ ਕੋਸ਼ਿਸ਼ ਹੈ ਕਿ ਤੂੰ ਖੁਸ਼ ਰਹੇ।
ਇਸ ਵਾਰ ਜਦੋਂ ਮਿਹਰਬਾਨ ਸਿੰਘ ਵੱਲ ਜਸਪ੍ਰੀਤ ਨੇ ਵੇਖਿਆ, ਉਸ ਦੀਆਂ ਅੱਖਾਂ ਵਿਚਲੀ ਚਮਕ ਵੇਖ ਕੇ ਉਹ ਜ਼ਰਾ ਤ੍ਰਭਕੀ। ਫਿਰ ਉਸਨੇ ਆਪਣੇ ਆਪ ਨੂੰ ਸਮਝਾਇਆ, ਹੋ ਸਕਦਾ ਉਜਾਗਰ ਦੇ ਮੋਹ ਵਿੱਚ ਮੈਨੂੰ ਵੀ ਚੰਗੀ ਸਮਝਣ ਲੱਗ ਗਿਆ ਹੋਵੇ। ਤੇ ਉਹ ਬੋਲੀ, ਜੀ ਡੈਡੀ ਜੀ। ਫਿਰ ਮਿਹਰਬਾਨ ਸਿੰਘ ਆਪਣੇ ਕਮਰੇ ਨੂੰ ਜਾਣ ਲੱਗਿਆ ਬੋਲਿਆ, ਜਸਪ੍ਰੀਤ, ਹੁਣ ਤੂੰ ਚਾਹ ਬਣਾ ਬਹੁਤ ਹੀ ਵਧੀਆ ਜੀ। ਹੁਣੇ ਬਣਾਉਂਦੀ ਹਾਂ ਜੀ। ਜਸਪ੍ਰੀਤ ਉਸੇ ਵਕਤ ਚਾਹ ਬਣਾਉਣ ਰਸੋਈ ਵਿੱਚ ਚਲੀ ਗਈ। ਚਾਹ ਬਣਾ ਕੇ ਤੇ ਉਹਨੇ ਜਿੰਜਰ ਦੇ ਬਿਸਕੁਟ, ਜੋ ਮਿਹਰਬਾਨ ਸਿੰਘ ਨੂੰ ਬਹੁਤ ਪਸੰਦ ਸਨ, ਪਲੇਟ ਵਿੱਚ ਰੱਖੇ ਤੇ ਮੇਜ਼ ਉੱਤੇ ਧਰ ਕੇ ਮਿਹਰਬਾਨ ਨੂੰ ਆਵਾਜ਼ ਮਾਰੀ, ਡੈਡੀ ਜੀ ਆ ਜਾਓ ਹੇਠਾਂ, ਚਾਹ ਪੀ ਲਓ। ਚਾਹ ਇੱਥੇ ਹੀ ਲੈ ਆ, ਆਪਣੇ ਕਮਰੇ ਅੰਦਰੋਂ ਹੀ ਮਿਹਰਬਾਨ ਸਿੰਘ ਨੇ ਆਖਿਆ। ਉਹ ਚਾਹ ਤੇ ਬਿਸਕੁਟ ਮੇਜ਼ ਤੋਂ ਚੁੱਕ ਕੇ ਮਿਹਰਬਾਨ ਸਿੰਘ ਤੇ ਨਵਿੰਦਰ ਕੌਰ ਦੇ ਕਮਰੇ ਵਿੱਚ ਲੈ ਗਈ। ਉੱਥੇ ਇੱਕ ਨਿੱਕੇ ਜਿਹੇ ਮੇਜ਼ ਉੱਤੇ ਚਾਹ ਧਰ ਕੇ ਜਦੋਂ ਉਹ ਮੁੜਨ ਲੱਗੀ, ਤਦ ਮਿਹਰਬਾਨ ਸਿੰਘ ਨੇ ਉਹਨੂੰ ਆਖਿਆ, ਆਪਣੀ ਚਾਹ ਦਾ ਕੱਪ ਵੀ ਇੱਥੇ ਹੀ ਲੈ ਆ, ਚਾਰ ਗੱਲਾਂ ਕਰਦੇ ਹਾਂ ਆਪਾਂ। ਚੰਗਾ ਜੀ। ਜਸਪ੍ਰੀਤ ਸਹਿਜ ਸੁਭਾਅ ਆਪਣੀ ਚਾਹ ਚੁੱਕ ਲਿਆਈ ਤੇ ਬੈੱਡ ਨਾਲ ਪਏ ਮੇਜ਼ ਉੱਤੇ ਰੱਖ ਦਿੱਤੀ। ਉਦੋਂ ਹੀ ਮਿਹਰਬਾਨ ਸਿੰਘ ਨੇ ਉਸ ਨੂੰ ਬੈੱਡ ਉੱਤੇ ਬੈਠਣ ਲਈ ਆਖਿਆ। ਮਿਹਰਬਾਨ ਸਿੰਘ ਬੈੱਡ ਤੇ ਲੱਤਾਂ ਨਸਾਲ ਕੇ ਬੈਠਾ ਸੀ ਤੇ ਜਸਪ੍ਰੀਤ ਉਸ ਦੇ ਪੈਰਾਂ ਵੱਲ ਬੈਠ ਗਈ ਤੇ ਚਾਹ ਪੀਣ ਲੱਗ ਪਈ। ਤੂੰ ਨੰਬਰਾਂ ਦੀ ਕਮਾਲ ਹੀ ਕਰ ਦਿੱਤੀ। ਲਿਖਤੀ ਟੈਸਟ ਵਿੱਚੋਂ 100 ਵਿੱਚੋਂ 100 ਲੈ ਗਈ ਤੇ ਡਰਾਈਵਿੰਗ ਟੈਸਟ ਵਿੱਚ ਸਿਰਫ ਇੱਕ ਗਲਤੀ। ਮਿਹਰਬਾਨ ਸਿੰਘ ਨੇ ਜਸਪ੍ਰੀਤ ਦੇ ਚਿਹਰੇ ਵੱਲ ਤੱਕਿਆ ਜੋ ਬਹੁਤ ਖੂਬਸੂਰਤ ਸੀ ਤੇ ਫਿਰ ਜਦੋਂ ਉਹਨੇ ਉਸ ਦੇ ਸਾਰੇ ਬਦਨ ਉੱਤੇ ਨਜ਼ਰ ਫੇਰੀ, ਉਸ ਅੰਦਰ ਇੱਕ ਹਲਕਾ ਜਿਹਾ ਸੇਕ ਭਰਿਆ ਭਾਵ ਉੱਠਣ ਲੱਗਿਆ। ਡੈਡੀ ਜੀ, ਉਹ ਗਲਤੀ ਤਦ ਹੋ ਗਈ ਕਿ ਜਦੋਂ ਮੈਂ ਸੱਜੇ ਪਾਸੇ ਮੁੜਨ ਲੱਗੀ ਸੀ, ਮੈਂ ਸਿਗਨਲ ਦੇਣਾ ਭੁੱਲ ਗਈ ਜ਼ਰਾ ਭਾਵੁਕਤਾ ਵਿੱਚ, ਨਹੀਂ ਤਾਂ ਉਹ ਗਲਤੀ ਵੀ ਨਹੀਂ ਸੀ ਹੋਣੀ। ਸ਼ਾਬਾਸ਼, ਬਹੁਤ ਹੁਸ਼ਿਆਰ ਹੈ ਤੂੰ ਜਸਪ੍ਰੀਤ। ਜਸਪ੍ਰੀਤ ਜਰਾ ਸ਼ਰਮਾ ਗਈ ਤੇ ਮਸੀਂ ਜੀ ਆਖ ਸਕੀ। ਮੈਂ ਸੋਚਦਾ ਤੇਰੇ ਬੱਚੇ ਬਹੁਤ ਹੀ ਹੁਸ਼ਿਆਰ ਹੋ ਸਕਦੇ ਹਨ। ਇਸ ਵਾਰ ਜਸਪ੍ਰੀਤ ਚੁੱਪ ਰਹੀ ਤੇ ਫਿਰ ਮਿਹਰਬਾਨ ਸਿੰਘ ਬੋਲਿਆ, ਮੈਂ ਉਜਾਗਰ ਦਾ ਇਲਾਜ ਕਰਵਾਇਆ ਪਰ ਕੁਝ ਨਹੀਂ ਹੋਇਆ। ਚਲੋ ਠੀਕ ਹੈ, ਮੈਂ ਖੁਸ਼ ਹਾਂ ਉਜਾਗਰ ਨਾਲ ਡੈਡੀ ਜੀ। ਮਿਹਰਬਾਨ ਸਿੰਘ ਦੀਆਂ ਨਜ਼ਰਾਂ ਜਸਪ੍ਰੀਤ ਦੇ ਜਿਸਮ ਉੱਤੇ ਘੁੰਮ ਰਹੀਆਂ ਸਨ। ਉਸ ਅੰਦਰ ਹਵਸ ਸੁਲਗਦੀ ਹੋਈ ਜ਼ੋਰ ਫੜਨ ਲੱਗੀ ਤੇ ਜ਼ਰਾ ਸਰਕ ਕੇ ਉਹ ਜਸਪ੍ਰੀਤ ਦੇ ਕੋਲ ਹੋਇਆ ਤੇ ਉਸ ਦਾ ਹੱਥ ਫੜ ਕੇ ਪਲੋਸਣ ਲੱਗਾ ਤੇ ਆਖਣ ਲੱਗਾ, ਮੈਨੂੰ ਬਹੁਤ ਦੁੱਖ ਹੈ ਕਿ ਤੁਹਾਡੇ ਰਿਸ਼ਤੇ ਵੇਲੇ ਉਜਾਗਰ ਦੀ ਇਸ ਕਮਜ਼ੋਰੀ ਬਾਰੇ ਤੈਨੂੰ ਅਸੀਂ ਦੱਸਿਆ ਨਹੀਂ। ਚਲੋ, ਮੈਂ ਇਸ ਨੂੰ ਆਪਣੀ ਤਕਦੀਰ ਸਮਝ ਰਿਹਾ ਡੈਡੀ ਜੀ, ਕੋਈ ਗੱਲ ਨਹੀਂ। ਨਹੀਂ ਨਹੀਂ, ਤੂੰ ਦਿਲ ਨਾ ਛੱਡ, ਮੈਂ ਤੇਰੇ ਨਾਲ ਹਾਂ ਤੇ ਹਮੇਸ਼ਾ ਰਹਾਂਗਾ, ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ। ਹਾਂਜੀ, ਤੁਸੀਂ ਕਰ ਰਹੇ ਹੋ ਜੋ ਕਰ ਸਕਦੇ ਹੋ। ਆਹ ਕਾਰ ਵੇਖ ਲਓ ਨਾ, 1 ਮਿੰਟ ਵਿੱਚ ਲੈ ਕੇ ਦਿੱਤੀ ਹੈ। ਜਸਪ੍ਰੀਤ, ਮੈਨੂੰ ਤੇਰੇ ਨਾਲ ਬਹੁਤ ਲਗਾਓ ਹੈ। ਇੱਕ ਸਰੀਰਕ ਭੁੱਖ ਹੁੰਦੀ ਹੈ, ਬੰਦਾ ਕੀ ਕਰੇ। ਤੇ ਫਿਰ ਉਸਨੇ ਜਸਪ੍ਰੀਤ ਨੂੰ ਆਪਣੇ ਵੱਲ ਖਿੱਚ ਕੇ ਆਖਿਆ, ਤੂੰ ਮੇਰੀ ਬਣ ਜਾ, ਆਪਾਂ ਬੱਚਾ ਵੀ ਕਰਾਂਗੇ, ਬੱਚਾ ਉਜਾਗਰ ਦੇ ਨਾਂ ਲਵਾ ਦੇਵਾਂਗੇ। ਇਹ ਆਖ ਕੇ ਉਜਾਗਰ ਦਾ ਇਲਾਜ ਹੋ ਰਿਹਾ, ਉਸ ਨੂੰ ਕਿਸੇ ਡਾਕਟਰ ਕੋਲ ਦਵਾਈ ਖਵਾਉਣ ਲੱਗ ਪਵਾਂਗੇ। ਫਿਰ ਜਸਪ੍ਰੀਤ ਦਾ ਉੱਤਰ ਬਿਨਾਂ ਉਡੀਕਿਆਂ ਉਸਨੇ ਜਸਪ੍ਰੀਤ ਨੂੰ ਆਪਣੀ ਜੱਫੀ ਵਿੱਚ ਲਿਆ ਤੇ ਜ਼ੋਰ ਨਾਲ ਉਸ ਨੂੰ ਚੁੰਮਣ ਲੱਗਾ। ਫਿਰ ਉਹ ਉਸ ਦੇ ਸਾਰੇ ਸਰੀਰ ਉੱਤੇ ਬੜੀ ਜਲਦੀ ਨਾਲ ਹੱਥ ਫੇਰਨ ਲੱਗਾ। ਉਸ ਦਾ ਅੰਦਰਲਾ ਹਵਸ ਦਾ ਤੂਫਾਨ ਬੇਕਾਬੂ ਹੋਣ ਲੱਗਾ ਤੇ ਉਸੇ ਵਕਤ ਉਹ ਜਸਪ੍ਰੀਤ ਨੂੰ ਚੁੱਕ ਕੇ ਆਪਣੇ ਨਾਲ ਪਾਉਣ ਲੱਗਿਆ। ਪਹਿਲਾਂ ਤਾਂ ਜਸਪ੍ਰੀਤ ਬਿਲਕੁਲ ਹੀ ਬੌਂਦਲ ਗਈ ਕਿ ਆਹ ਕੀ ਹੋ ਗਿਆ ਤੇ ਉਸ ਨੂੰ ਇਹ ਸਮਝ ਹੀ ਨਾ ਪਵੇ ਕਿ ਉਹ ਹੁਣ ਕੀ ਕਰੇ। ਫਿਰ ਉਸ ਅੰਦਰ ਗਿਲਾਨੀ ਭਰਨ ਲੱਗੀ ਜੋ ਬੜੀ ਜਲਦੀ ਗੁੱਸੇ ਵਿੱਚ ਬਦਲ ਗਈ। ਕੁਝ ਪਲਾਂ ਵਿੱਚ ਹੀ ਹੌਸਲਾ ਕਰਕੇ ਉਹ ਇੱਕ ਝਟਕੇ ਦੇ ਨਾਲ ਹੀ ਮਿਹਰਬਾਨ ਸਿੰਘ ਦੀ ਜਕੜ ਤੋਂ ਵੱਖ ਹੋ ਗਈ। ਉਸ ਵਕਤ ਉਸ ਨੂੰ ਸਾਹ ਚੜ੍ਹ ਰਿਹਾ ਸੀ ਤੇ ਉਸ ਦੇ ਬੁੱਲ੍ਹ ਕੰਬ ਰਹੇ ਸੀ। ਉਸ ਦਾ ਚਿਹਰਾ ਲਾਲ ਹੋ ਚੁੱਕਿਆ ਸੀ। ਉਹ ਕੜਕੀ, ਮੈਂ ਤੁਹਾਨੂੰ ਆਪਣੇ ਪਾਪਾ ਦੇ ਸਮਾਨ ਸਮਝਦੀ ਹਾਂ ਤੇ ਮੈਂ ਤੁਹਾਡੀ ਧੀ ਹਾਂ। ਨੂੰਹ ਤੇ ਧੀ ਵਿੱਚ ਕੋਈ ਫਰਕ ਨਹੀਂ ਹੁੰਦਾ। ਤੁਹਾਡੇ ਕੋਈ ਧੀ ਨਹੀਂ, ਪਰ ਤੁਸੀਂ ਮੈਨੂੰ ਆਪਣੀ ਧੀ ਤਾਂ ਹੀ ਸਮਝਦੇ ਜੇ ਤੁਸੀਂ ਕਿਸੇ ਬੰਦੇ ਦੇ ਪੁੱਤ ਹੁੰਦੇ। ਧੀ, ਇਸ ਸ਼ਬਦ ਦੇ ਅਰਥ ਤਾਂ ਸਮਝਦੇ ਹੋ ਕਿ ਨਹੀਂ? ਕੀ ਕੋਈ ਸ਼ਰਮ ਨਹੀਂ ਤੁਹਾਨੂੰ? ਇਹ ਗੰਦੀ ਹਰਕਤ ਕਰਨ ਦਾ ਤੁਸੀਂ ਹੌਸਲਾ ਕਿਵੇਂ ਕਰ ਲਿਆ? ਕੀ ਤੁਹਾਡਾ ਸਾਰਾ ਟੱਬਰ ਹੀ ਅਜਿਹਾ ਲੁੱਚਾ ਹੈ? ਪਿੱਛੇ ਜਿਹੇ ਤੁਹਾਡੀ ਗੰਦੀ ਔਲਾਦ ਭੁਪਿੰਦਰ ਮੇਰੇ ਨਾਲ ਜ਼ਬਰਦਸਤੀ ਕਰਨ ਲੱਗਿਆ ਸੀ ਤੇ ਹੁਣ ਤੁਸੀਂ। ਸੱਦਾਂ ਪੁਲਿਸ ਨੂੰ ਹੁਣੇ। ਮਿਹਰਬਾਨ ਸਿੰਘ ਦੇ ਅੰਦਰ ਹਵਸ ਦਾ ਜੋ ਤੂਫਾਨ ਝੁੱਲਿਆ ਸੀ, ਉਹ ਜਸਪ੍ਰੀਤ ਦੇ ਗਰਜਨ ਅਤੇ ਪੁਲਿਸ ਸ਼ਬਦ ਸੁਣਨਾ ਬਿਲਕੁਲ ਠੰਡਾ ਪੈ ਗਿਆ ਤੇ ਉਸ ਦੇ ਮੱਥੇ ਉੱਤੇ ਪਸੀਨਾ ਆ ਗਿਆ। ਉਸ ਦੇ ਹੱਥ ਪੈਰ ਕੰਬਣ ਲੱਗੇ। ਉਹ ਕੁਝ ਬੋਲਣਾ ਚਾਹੁੰਦਾ ਸੀ ਪਰ ਉਹ ਬੋਲ ਹੀ ਨਹੀਂ ਸੀ ਪਾ ਰਿਹਾ। ਜਸਪ੍ਰੀਤ ਗੁੱਸੇ ਵਿੱਚ ਬੋਲਦੀ ਗਈ, ਇੱਕ ਹੋਰ ਗੱਲ ਦੱਸਾਂ, ਡੈਡੀ ਆਖਦਿਆਂ ਵੀ ਮੈਨੂੰ ਸ਼ਰਮ ਆਉਂਦੀ ਹੈ ਹੁਣ। ਇਹ ਕੰਨ ਖੋਲ੍ਹ ਕੇ ਸੁਣ ਲਓ, ਮੈਨੂੰ ਕੋਈ ਅਜਿਹੀ ਸਰੀਰਕ ਭੁੱਖ ਤੰਗ ਨਹੀਂ ਕਰਦੀ ਕਦੇ ਵੀ। ਤੁਸੀਂ ਆਪਣੀ ਭੁੱਖ ਨੂੰ ਸੰਭਾਲੋ, ਘਰ ਤੁਹਾਡੀ ਔਰਤ ਜਿਉਂਦੀ ਹੈ। ਜੇ ਫੇਰ ਵੀ ਇਹ ਅੱਗ ਵਧ ਰਹੀ ਹੈ ਤਦ ਇਹਨੂੰ ਕਾਬੂ ਵਿੱਚ ਰੱਖੋ, ਪਰ ਰਿਸ਼ਤੇ ਤਾਂ ਪਹਿਚਾਨੋ। ਕੀ ਇਹੋ ਸੋਚ ਕੇ ਉਜਾਗਰ ਨੂੰ ਵਿਆਹਿਆ ਸੀ ਤੁਸੀਂ? ਨੂੰਹ ਸਹੁਰੇ ਦਾ ਰਿਸ਼ਤਾ ਪਿਓ ਧੀ ਦਾ ਰਿਸ਼ਤਾ ਹੁੰਦਾ ਹੈ। ਕੀ ਇਹ ਵੀ ਨਹੀਂ ਕਦੇ ਸਿੱਖਿਆ? ਉਂਝ ਪੜ੍ਹੇ ਲਿਖੇ ਹੋ, ਸੁਖਚੈਨ ਨੂੰ ਵੀ ਕਦੇ ਹੱਥ ਪਾਇਆ ਕਿ ਨਹੀਂ? ਕੀ ਉਹ ਨਹੀਂ ਤੁਹਾਡੇ ਕੋਲ ਟਿਕੀ? ਨਹੀਂ ਟਿਕੀ ਹੋਣੀ। ਧਿਆਨ ਨਾਲ ਸੁਣ ਲਓ, ਉਜਾਗਰ ਬਿਨਾਂ ਕੋਈ ਮਰਦ ਮੈਨੂੰ ਹੱਥ ਨਹੀਂ ਲਾ ਸਕਦਾ ਤੇ ਮੈਂ ਬਹੁਤ ਖੁਸ਼ ਹਾਂ ਉਸ ਨਾਲ। ਅੱਜ ਇਹ ਤੁਹਾਡੀ ਕਰਤੂਤ ਮੰਮੀ ਕੋਲ ਜ਼ਰੂਰ ਦੱਸਾਂਗੀ ਮੈਂ। ਉਂਝ ਤਾਂ ਮੈਨੂੰ ਪੁਲਿਸ ਸੱਦਣੀ ਚਾਹੀਦੀ ਸੀ ਤਾਂ ਕਿ ਲੋਕਾਂ ਵਿੱਚ ਆਹ ਮੁੱਛ ਜ਼ਰਾ ਨੀਵੀਂ ਹੁੰਦੀ, ਪਰ ਇਹ ਗੰਦੀ ਹਰਕਤ ਬਾਰੇ ਮੰਮੀ ਨੂੰ ਤਾਂ ਮੈਂ ਜ਼ਰੂਰ ਦੱਸਾਂਗੀ। ਫਿਰ ਉਹ ਕਮਰੇ ਤੋਂ ਬਾਹਰ ਨਿਕਲ ਗਈ ਤੇ ਹੇਠੋਂ ਨਵੀਂ ਕਾਰ ਦੀਆਂ ਚਾਬੀਆਂ ਲਿਆ ਕੇ ਉਹਨੇ ਮਿਹਰਬਾਨ ਸਿੰਘ ਜੋ ਨੀਵੀਂ ਪਾਈ ਬੈਠਾ ਸੀ ਵੱਲ ਸੁੱਟਦਿਆਂ ਬੋਲੀ, ਆਹ ਚੁੱਕੋ ਆਪਣੀ ਸੁਗਾਤ। ਤੁਸੀਂ ਸਮਝਦੇ ਸੀ ਕਿ ਇਹ ਕਾਰ ਦੇ ਕੇ ਤੁਸੀਂ ਮੈਨੂੰ ਆਪਣੀ ਰਖੇਲ ਬਣਾ ਲਵੋਗੇ, ਹੈ ਨਾ? ਇਹ ਵੀ ਸੋਚਿਆ ਸੀ ਨਾ? ਐਨਾ ਵੀ ਕੋਈ ਡਿੱਗ ਸਕਦਾ ਬੰਦਾ? ਹੇ ਰੱਬਾ, ਮੇਰੇ ਕਰਮ। ਉਹ ਨਹੀਂ ਨਹੀਂ ਜਸਪ੍ਰੀਤ, ਇੰਜ ਨਹੀਂ, ਮੈਨੂੰ ਮਾਫ ਕਰ ਦੇ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਉਹ ਉੱਠਿਆ ਸੀ ਉਸ ਦਾ ਸਿਰ ਪਲੋਸਣ ਲਈ। ਜਦੋਂ ਉਹ ਅੱਗੇ ਵਧਿਆ, ਜਸਪ੍ਰੀਤ ਪਿੱਛੇ ਹਟ ਗਈ ਇਹ ਆਖ ਕੇ, ਮੈਨੂੰ ਹੱਥ ਨਹੀਂ ਲਾਉਣਾ। ਨਹੀਂ ਜਸਪ੍ਰੀਤ, ਮੈਨੂੰ ਮਾਫ ਕਰ ਦੇ, ਮਿਹਰਬਾਨ ਸਿੰਘ ਨੇ ਮਹਿਸੂਸ ਕੀਤਾ ਕਿ ਉਸ ਦੀਆਂ ਦੋਨੋਂ ਲੱਤਾਂ ਅਜੇ ਵੀ ਕੰਬ ਰਹੀਆਂ ਸਨ ਤੇ ਉਹ ਵੀ ਐਨੀਆਂ ਕਿ ਜਸਪ੍ਰੀਤ ਨੇ ਵੀ ਉਹਨਾਂ ਨੂੰ ਵੇਖ ਲਿਆ ਸੀ। ਉਹ ਫਿਰ ਸਿਰ ਪਲੋਸਣ ਲਈ ਅੱਗੇ ਵਧਿਆ ਤੇ ਬੋਲਿਆ, ਅੱਜ ਤੋਂ ਤੈਨੂੰ ਮੈਂ ਧੀ ਸਮਝਾਂਗਾ, ਬਸ ਮੈਨੂੰ ਮਾਫ ਕਰ ਦੇ। ਮੈਨੂੰ ਦੋਨੋਂ ਪੁੱਤਾਂ ਦੀ ਸਹੁੰ, ਤੂੰ ਵੇਖ ਲਵੀਂ, ਮੈਂ ਤੇਰੇ ਨਾਲ ਇੱਕ ਸਕੇ ਪਿਓ ਵਾਂਗ ਹੀ ਖੜਾਂਗਾ ਤੇ ਤੈਨੂੰ ਬੁਰੀ ਅੱਖ ਨਾਲ ਕਦੇ ਨਹੀਂ ਵੇਖਾਂਗਾ। ਮੇਰੀ ਧੀਏ, ਮਾਫ ਕਰ ਦੇ। ਆ ਪਤਾ ਨਹੀਂ ਕੀ ਹੋ ਗਿਆ ਸੀ ਮੈਨੂੰ ਅੱਜ। ਕੋਈ ਸ਼ਬਦ ਨਹੀਂ ਮੇਰੇ ਕੋਲ ਜੋ ਤੇਰੇ ਇਸ ਦੁੱਖ ਨੂੰ ਘਟਾ ਸਕੇ। ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ। ਮੈਂ ਉਹ ਲਕੀਰ ਟੱਪ ਦਿੱਤੀ ਜੋ ਬੰਦੇ ਨੂੰ ਮਰ ਕੇ ਵੀ ਨਹੀਂ ਟੱਪਣੀ ਚਾਹੀਦੀ। ਮੈਂ ਡਿੱਗ ਪਿਆ ਸੀ, ਮੈਨੂੰ ਮਾਫ ਕਰ ਦੇ ਧੀ ਬਣ ਕੇ। ਹਾਂ ਧੀ, ਇਹ ਸ਼ਬਦ ਉਦੋਂ ਤੋਂ ਤੁਹਾਡੇ ਮੂੰਹ ਉੱਤੇ ਰਹਿਣਾ ਚਾਹੀਦਾ ਸੀ ਜਦੋਂ ਤੋਂ ਮੈਂ ਉਜਾਗਰ ਦੀ ਪਤਨੀ ਬਣ ਕੇ ਆਈ ਸੀ, ਪਰ ਤੁਸੀਂ ਮੇਰੇ ਲਈ ਇਹ ਸ਼ਬਦ ਧੀਏ ਕਦੇ ਨਹੀਂ ਸੀ ਵਰਤਿਆ ਤੇ ਮੈਂ ਹੈਰਾਨ ਸੀ ਕਿ ਮੈਂ ਡੈਡੀ ਜੀ ਡੈਡੀ ਜੀ ਕਰਦੀ ਨਹੀਂ ਸੀ ਥੱਕਦੀ ਤੇ ਤੁਸੀਂ ਹਮੇਸ਼ਾ ਮੈਨੂੰ ਮੇਰਾ ਨਾਮ ਲੈ ਕੇ ਬੁਲਾਉਂਦੇ ਰਹੇ, ਕਿਉਂਕਿ ਤੁਹਾਡੇ ਮਨ ਵਿੱਚ ਸ਼ੁਰੂ ਤੋਂ ਹੀ ਬੇਈਮਾਨੀ ਸੀ। ਹਮੇਸ਼ਾ ਇਹ ਖੋਟ ਮਨ ਵਿੱਚ ਰੱਖ ਕੇ ਤੁਸੀਂ ਮੈਨੂੰ ਬੁਲਾਉਂਦੇ ਰਹੇ। ਤੁਹਾਡੀ ਇਹ ਕਰਤੂਤ ਵੇਖ ਕੇ ਹੁਣ ਮੈਨੂੰ ਸਾਰੀ ਗੱਲ ਸਮਝ ਆਈ ਹੈ। ਜਸਪ੍ਰੀਤ ਅੰਦਰੋਂ ਮਿਹਰਬਾਨ ਸਿੰਘ ਪ੍ਰਤੀ ਗਿਲਾਨੀ ਬਿਲਕੁਲ ਵੀ ਨਹੀਂ ਸੀ ਜਾ ਰਹੀ। ਬਸ ਮਾਫ ਕਰ ਦੇ ਹੁਣ ਧੀਏ, ਇਸ ਗੱਲ ਨੂੰ ਇੱਥੇ ਹੀ ਦਬਾ ਲੈ ਤੂੰ ਮੇਰੀ ਧੀ ਬਣ ਕੇ, ਤੇ ਮੈਂ ਤੇਰਾ ਅੱਜ ਤੋਂ ਸਕਾ ਪਿਓ, ਠੀਕ ਹੈ? ਬਸ ਮੈਂ ਤਿਲਕ ਗਿਆ ਸੀ, ਤੂੰ ਠੀਕ ਬੁੱਝਿਆ, ਇਹ ਮਨ ਬੇਈਮਾਨੀ ਤਾਂ ਸੀ। ਚੰਗਾ ਕੀਤਾ ਤੂੰ ਪਿੱਛੇ ਹਟ ਗਈ, ਕਿਉਂਕਿ ਤੂੰ ਚੰਗੇ ਘਰ ਦੀ ਹੈ ਤੇ ਤੇਰਾ ਚੰਗਾ ਪਾਲਣ ਪੋਸ਼ਣ ਹੋਇਆ। ਮੈਂ ਹਾਂ ਕੁੱਤਾ, ਸੱਚ ਨਾਲ ਮੈਂ ਕੁੱਤਾ, ਮੈਂ ਹੀ ਬਸ ਡਿੱਗ ਪਿਆ। ਸ਼ਾਇਦ ਤੇਰੇ ਮਨ ਵਿੱਚ ਮੈਂ ਹੁਣ ਉਹ ਥਾਂ ਕਦੇ ਨਾ ਬਣਾ ਸਕਾਂ ਜੋ ਕਦੇ ਸੀ, ਪਰ ਤੂੰ ਮੈਨੂੰ ਮਾਫ ਕਰ ਦੇ ਤੇ ਆਖ ਕੇ ਡੈਡੀ ਮਾਫ ਕੀਤਾ। ਮਿਹਰਬਾਨ ਸਿੰਘ ਦਾ ਭਾਵੁਕਤਾ ਤੇ ਸ਼ਰਮਿੰਦਗੀ ਨਾਲ ਬੁਰਾ ਹਾਲ ਸੀ। ਜਸਪ੍ਰੀਤ ਚੁੱਪ ਰਹੀ। ਜਸਪ੍ਰੀਤ, ਆਪਣੇ ਵੱਡੇ ਦਿਲ ਨਾਲ ਮੈਨੂੰ ਮਾਫ ਕਰ ਦੇ, ਜੇ ਆਖੇਂ ਮੈਂ ਤੇਰੇ ਪੈਰਾਂ ਵਿੱਚ ਪੱਗ ਧਰ ਦਿੰਦਾ। ਚੰਗਾ ਮਾਫ ਕੀਤਾ। ਇਹ ਆਖ ਕੇ ਉਹ ਕਮਰੇ ਤੋਂ ਬਾਹਰ ਨਿਕਲਣ ਹੀ ਲੱਗੀ ਸੀ ਕਿ ਉਹ ਖਾਲੀ ਕੱਪ ਚੁੱਕਣ ਲਈ ਰੁਕ ਗਈ ਤੇ ਮਿਹਰਬਾਨ ਸਿੰਘ ਨੇ ਮੌਕਾ ਪਾ ਕੇ ਨਵੀਂ ਕਾਰ ਦੀਆਂ ਚਾਬੀਆਂ ਮੱਲੋ ਮੱਲੀ ਜਸਪ੍ਰੀਤ ਦੇ ਹੱਥ ਵਿੱਚ ਦੇ ਦਿੱਤੀਆਂ, ਇਹ ਆਖਦਿਆਂ, ਜੇ ਮਾਫ ਕੀਤਾ ਤਦ ਫੜ ਲੈ ਚਾਬੀਆਂ। ਉਸ ਵੇਲੇ ਜਸਪ੍ਰੀਤ ਗੱਲ ਉੱਥੇ ਹੀ ਠੱਪ ਦੇਣਾ ਚਾਹੁੰਦੀ ਸੀ, ਭਾਵੇਂ ਉਸ ਅੰਦਰ ਅਜੇ ਵੀ ਡਰ ਸੀ ਕਿ ਉਹ ਦਹਿਲੀ ਹੋਈ ਸੀ। ਫਿਰ ਉਹ ਜਲਦੀ ਦੇ ਕੇ ਆਪਣੇ ਕਮਰੇ ਵਿੱਚ ਜਾ ਕੇ ਪੈ ਗਈ ਤੇ ਰੋਣ ਲੱਗ ਪਈ। ਕੁਝ ਦੇਰ ਬਾਅਦ ਉਸਨੇ ਸੁਣਿਆ, ਜਸਪ੍ਰੀਤ, ਮੈਂ ਬੱਚਿਆਂ ਨੂੰ ਲੈ ਆਵਾਂ। ਜਸਪ੍ਰੀਤ ਉਸ ਦੇ ਬੋਲਾਂ ਵੱਲ ਬਿਨ ਧਿਆਨ ਕਰਿਆਂ ਮੰਜੇ ਉੱਤੇ ਪਈ ਰਹੀ ਤੇ ਉਹ ਸੋਚਦੀ ਰਹੀ, ਕੀ ਔਰਤ ਇੱਕੋ ਕੰਮ ਲਈ ਹੁੰਦੀ ਹੈ? ਇਹ ਗੰਦ ਇਹਨਾਂ ਮਰਦਾਂ ਦੇ ਮਨੋਂ ਕਿਉਂ ਨਹੀਂ ਜਾਂਦਾ? ਪਾਪਾ ਨੇ ਤਾਂ ਮੰਮੀ ਤੋਂ ਬਾਅਦ ਕਿਸੇ ਔਰਤ ਵੱਲ ਨਹੀਂ ਤੱਕਿਆ, ਕੋਈ ਵਿਆਹ ਨਹੀਂ ਕਰਵਾਇਆ, ਕੀ ਉਹਨਾਂ ਦਾ ਨਹੀਂ ਸਰਿਆ?
ਫਿਰ ਜਦੋਂ ਇਹਨਾਂ ਲੋਕਾਂ ਨੂੰ ਉਜਾਗਰ ਬਾਰੇ ਪਤਾ ਸੀ, ਤਦ ਕੀ ਇਹ ਗੱਲਾਂ ਦੋਨੋਂ ਪਿਓ ਪੁੱਤ ਮਨ ਵਿੱਚ ਰੱਖਦੇ ਸੀ ਕਿ ਆਪਾਂ ਉਜਾਗਰ ਦੀ ਵਹੁਟੀ ਨੂੰ ਵਰਤਾਂਗੇ, ਜਿਵੇਂ ਮੈਂ ਕੋਈ ਚੀਜ਼ ਹੋਵਾਂ? ਇਹ ਸਰੀਰਕ ਭੁੱਖ ਦਾ ਕੀ ਮਤਲਬ? ਮੇਰੇ ਅੰਦਰ ਤਾਂ ਇਹ ਕੋਈ ਨਹੀਂ ਦਿਸਦੀ। ਹਾਂ, ਬੱਚੇ ਹੁੰਦੇ ਹਨ, ਪਰ ਕਈਆਂ ਦੇ ਹੁੰਦੇ ਹੀ ਨਹੀਂ। ਜੇ ਮੈਨੂੰ ਬੱਚੇ ਦੀ ਲੋੜ ਪਈ, ਮੈਂ ਕੋਈ ਨਵਾਂ ਮੈਡੀਕਲ ਤਰੀਕਾ ਲੱਭਾਂਗੀ, ਜਿਵੇਂ ਸੁਜਾਤਾ ਨੇ ਕੀਤਾ ਸੀ। ਪਰ ਮੈਂ ਬੱਚੇ ਲਈ ਕਿਸੇ ਦਿਓਰ ਜਾਂ ਸਹੁਰੇ ਨਾਲ ਕਿਉਂ ਸੌਵਾਂਗੀ? ਇੰਜ ਖੇਹ ਖਾ ਕੇ ਜੇ ਕੋਈ ਅੱਗੇ ਔਲਾਦ ਜੰਮੇ ਵੀ, ਉਸ ਨੂੰ ਉਹ ਕੀ ਮੂੰਹ ਵਿਖਾਵੇਗੀ ਭਲਾ? ਇਹ ਇਹੋ ਸਮਝਦੇ ਸਨ ਕਿ ਇਹਨਾਂ ਖਾਤਰ ਤੇ ਬੱਚੇ ਲੈਣ ਖਾਤਰ ਗੁਰੂ ਅੱਗੇ ਬੈਠ ਕੇ ਆਨੰਦ ਕਾਰਜ ਕਰਵਾ ਕੇ ਉਜਾਗਰ ਨੂੰ ਮੈਂ ਧੋਖਾ ਦੇਵਾਂਗੀ। ਕਿੰਨੇ ਡਿੱਗੇ ਹੋਏ ਲੋਕ ਨੇ ਇਹ ਸਾਰੇ, ਬਿਲਕੁਲ ਹੀ ਨੀਚ। ਫਿਰ ਉਹਨੂੰ ਸੁਜਾਤਾ ਯਾਦ ਆਈ, ਜੋ ਆਪਣੇ ਪਿਆਰ ਤੋਂ ਬੱਚੇ ਭਾਲਦੀ ਹੋਈ ਦਿਲਰਾਜ ਦੇ ਬੱਚੇ ਦੀ ਮਾਂ ਬਣ ਗਈ ਸੀ। ਉਸ ਨੂੰ ਫਿਰ ਆਪਣੇ ਨਾਲ ਫਾਈਨ ਆਰਟਸ ਪੜ੍ਹਾਉਂਦੀ ਇਮਲੀ ਯਾਦ ਆਈ, ਜਿਸ ਨੇ ਕਿਸੇ ਕੋਲੋਂ ਬੱਚਾ ਲਿਆ ਸੀ, ਪਰ ਉਸ ਨਾਲ ਉਹ ਆਪ ਉਸ ਦੀ ਵਿਉਂਤ ਨਾਲ ਸਹਿਮਤ ਨਹੀਂ ਸੀ ਹੋਈ। ਇਮਲੀ ਮਰਦਾਂ ਤੋਂ ਬਹੁਤ ਚਿੜਦੀ ਸੀ, ਪਰ ਬੱਚੇ ਖਾਤਰ ਉਹ ਗੈਰ ਮਰਦ ਨਾਲ ਪਤਾ ਨਹੀਂ ਕਿਵੇਂ ਸੌਂਦੀ ਰਹੀ। ਇਹ ਗੱਲ ਜਸਪ੍ਰੀਤ ਦੇ ਮਨ ਵਿੱਚ ਨਹੀਂ ਸੀ ਉਤਰੀ। ਉਹਨੇ ਉਸ ਵਕਤ ਸੋਚਿਆ, ਮੈਂ ਉਸ ਨਾਲ ਇਹ ਬੱਚੇ ਵਾਲੀ ਗੱਲ ਕਰਾਂਗੀ ਜੇ ਕਿਸੇ ਕਲੀਨਿਕ ਰਾਹੀਂ ਇਹ ਕੁਝ ਹੋ ਜਾਵੇ, ਜਾਂ ਫਿਰ ਮੈਂ ਸੁਜਾਤਾ ਨੂੰ ਪੁੱਛਾਂਗੀ ਕਿ ਉਸਨੇ ਦਿਲਰਾਜ ਰਾਹੀਂ ਕਿਵੇਂ ਬੱਚਾ ਲਿਆ। ਜੇ ਉੱਥੇ ਭਾਰਤ ਵਿੱਚ ਇੰਜ ਹੋ ਸਕਦਾ ਤਦ ਇੱਥੇ ਕਿਉਂ ਨਹੀਂ? ਇਹ ਇੰਨਾ ਅਗਾਂਹ ਵਧੂ ਦੇਸ਼ ਹੈ। ਉਸ ਦੀ ਸੋਚ ਹੁਣ ਆਪਣੇ ਨਾਲ ਵਾਪਰੀ ਘਟਨਾ ਤੋਂ ਬਹੁਤ ਦੂਰ ਜਾ ਚੁੱਕੀ ਸੀ ਤੇ ਉਹਦਾ ਮਨ ਬੱਚੇ ਉੱਤੇ ਜ਼ਿਆਦਾ ਕੇਂਦਰਿਤ ਹੋ ਗਿਆ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।